अरे वो नहीं जी, धोने के लिए बोलना पड़ेगा यार, धोना।
ਤੋ ਇਹ ਲੰਗਰ ਪਿੰਡ ਆਲੋਵਾਲ ਦੀ ਸੰਗਤ ਵੱਲੋਂ ਲਗਾਇਆ ਗਿਆ ਹੈ, ਜਿੱਥੇ ਬਹੁਤ ਸਾਰੀਆਂ ਸੰਗਤਾਂ ਦੇ ਵਾਸਤੇ ਲੰਗਰ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਹੈ। ਤੇ ਸਵੇਰ ਤੋਂ ਹੀ ਪਕੌੜਿਆਂ ਦਾ ਲੰਗਰ ਜਿਹੜਾ ਹੈ, ਉਹ ਵੀ ਇੱਥੇ ਚੱਲ ਰਿਹਾ ਸੀ। ਤੇ ਹਲਵਾਈ ਸਾਹਿਬ ਤੇ ਹੋਰ ਵੀ ਬਹੁਤ ਸਾਰੇ ਸੇਵਾਦਾਰ ਜਿਹੜੇ ਹੈ, ਉਹ ਆਪਣੇ ਆਪਣੇ ਤਰੀਕੇ ਦੇ ਨਾਲ ਸੇਵਾ ਕਰਦੇ ਨਜ਼ਰ ਆ ਰਹੇ ਹੈ। ਸਬਜ਼ੀਆਂ ਦੇ ਲਈ ਤੇ ਹੋਰ ਪਕਵਾਨ ਜਿਹੜੇ ਆ ਲਗਾਤਾਰ ਬਣਾਏ ਜਾ ਰਹੇ ਹੈ। ਨਾਲ ਸਬਜ਼ੀਆਂ ਦੇ ਜਿੱਥੇ ਇੰਨੀਆਂ ਸਾਰੀਆਂ ਸਬਜ਼ੀਆਂ ਤਿਆਰ ਕੀਤੀਆਂ ਜਾ ਰਹੀਆਂ ਹੈ, ਤੇ ਉੱਥੇ ਨਾਲ ਦੀ ਨਾਲ ਮੰਡਿਆਂ ਦੀਆਂ ਜਿਹੜੀਆਂ ਹੈਗੀਆਂ ਹੈ, ਪੰਜ ਪੰਜ ਭੱਠੀਆਂ ਜਿਹੜੀਆਂ ਲੱਗ, ਕਿਉਂਕਿ ਸੰਗਤਾਂ ਦਾ ਸਹਿਯੋਗ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ। ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੱਥੇ ਪੰਜ ਮੰਡਿਆਂ ਦੀਆਂ ਭੱਠੀਆਂ ਚੱਲਦੀਆਂ, ਉੱਥੇ ਨਾਲ ਲੱਗਦੀ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਦਿਆਂ ਵਾਸਤੇ ਵੀ ਸੇਵਾਦਾਰ ਜਿਹੜੇ ਆ ਲਗਾਤਾਰ ਪ੍ਰਸ਼ਾਦੇ ਤਿਆਰ ਆ, ਤਿਆਰੀ ਜਿਹੜੀ ਹੈ ਲੰਗਰਾਂ ਦੀ ਹੋਣ ਲੱਗੀ ਹੋਈ ਹੈ। ਤੇ ਗਰਮ ਗਰਮ ਜਲੇਬੀਆਂ ਜਿਹੜੀਆਂ ਉਹ ਵੀ ਸੰਗਤਾਂ ਦੇ ਲਈ ਤਿਆਰ ਕੀਤੀਆਂ ਜਾ ਰਹੀਆਂ। ਤੇ ਕੁਛ ਹੀ ਸਮੇਂ ਦੇ ਵਿੱਚ ਜਿਹੜਾ ਹੈ ਉਹ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਣਾ ਹੈ। ਤੇ ਸਬਜ਼ੀਆਂ ਦਾ ਸਟਾਕ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰਾ ਜਿਹੜਾ ਹੈਗਾ, ਕਈ ਦਿਨ ਦੇ ਲੰਗਰ ਜਿਹੜੇ ਚੱਲਦੇ ਰਹਿੰਦੇ ਨੇ ਉਰੇ। ਤੇ ਭਾਰੀ ਸਹਿਯੋਗ ਸੰਗਤਾਂ ਦਾ ਮਿਲਣ ਹੈ।